ਕੀ ਕਹਿਣਾ ਚਾਹੋਗੇ ਜੀ, ਚੌਥੀ ਵਾਰ ਚੋਣ ਲੜਨ ਜਾ ਰਹੇ ਹੋ, ਕੀ ਕਹੋਗੇ?
ਜਦੋਂ ਨੰਬਰ ਸੁਣੀਦਾ, ਮੈਂ ਥੋੜਾ ਆਪ ਖੁਦ ਸ਼ੌਕਡ ਹੋ ਜਾਂਦੀ ਹੈਗੀ ਆ ਵੀ ਚੌਥੀ ਵਾਰ ਵੀ ਆ ਗਈ ਹੈਗੀ ਆ। ਮੈਂ ਵੀ ਪਹਿਲਾਂ ਵਕਾਲਤ ਕੀਤੀ ਹੋਈ ਆ, ਵਕਾਲਤ ਦਾ ਕੰਮ ਵੀ ਕੀਤਾ ਹੋਇਆ, ਸੋ ਮੈਨੂੰ ਵੀ ਬਹੁਤ ਐਕਸਪੀਰੀਅੰਸ ਹੋ ਗਿਆ ਹੈਗਾ ਕਈ ਸਾਲਾਂ ਤੋਂ। ਇਕਨੋਮਿਕ ਡਿਵੈਲਪਮੈਂਟ ਦੀ ਮੈਂ ਮਿਨਿਸਟਰ ਵੀ ਰਹੀ ਹੈਗੀ ਆ। What are we going to do for Canada? What are we going to do for Brampton? What are we going to do for Caledon? It is about a positive vision for Canada, what we can do for our kids, what we can do for our neighbors, is to make sure that we can bring your voice to Ottawa, your concerns, your issues, and that you have a member of parliament that is
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ Brampton ਵਿਖੇ ਮੌਜੂਦ ਹਾਂ ਔਰ ਮੇਰੇ ਨਾਲ Ruby Sahota ਨੇ, ਜਿਹੜੇ ਆਉਂਦੇ 28 ਤਰੀਕ ਨੂੰ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਕੈਨੇਡਾ ਦੇ ਵਿੱਚ, ਸੋ ਫੈਡਰਲ ਚੋਣਾਂ ਦਾ ਜਿਹੜਾ ਐਲਾਨ ਹੋ ਚੁੱਕਿਆ। ਸੋ ਰੂਬੀ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਜੀ, ਚੌਥੀ ਵਾਰ ਚੋਣ ਲੜਨ ਜਾ ਰਹੇ ਹੋ, ਕੀ ਕਹੋਗੇ?
ਜਦੋਂ ਨੰਬਰ ਸੁਣੀਦਾ, ਮੈਂ ਥੋੜਾ ਆਪ ਖੁਦ ਸ਼ੌਕਡ ਹੋ ਜਾਂਦੀ ਹੈਗੀ ਆ ਵੀ ਚੌਥੀ ਵਾਰ ਵੀ ਆ ਗਈ ਹੈਗੀ ਆ। ਪਰ ਮੈਂ ਇਹੀ ਕਹਿਣਾ ਚਾਹੂੰਗੀ ਵੀ ਮੈਂ ਪਿਛਲੇ 10 ਸਾਲਾਂ ਦੇ ਵਿੱਚ ਇਸ ਕਮਿਊਨਿਟੀ ਦੀ ਗੱਲਬਾਤ ਸੁਣੀ ਹੈਗੀ ਆ, ਬਹੁਤ ਕੋਸ਼ਿਸ਼ ਕੀਤੀ ਹੈਗੀ ਆ ਵੀ ਜਿੱਥੇ ਵੀ ਕਿਸੇ ਲਈ ਕੋਈ ਕੰਮ ਕੀਤਾ ਜਾ ਸਕਦਾ ਹੈਗਾ, ਉਹ ਕੀਤਾ ਜਾਣਾ ਚਾਹੀਦਾ ਹੈਗਾ। I'm very committed and dedicated and hard working, and ਮੇਰਾ ਇਹੀ ਵਾਅਦਾ ਹੈਗਾ ਆ ਵੀ ਮੈਂ ਹਮੇਸ਼ਾ ਆਪਦੀ ਪੂਰੀ ਕੋਸ਼ਿਸ਼ ਕਰੂੰਗੀ ਵੀ ਜੋ ਲੋਕਾਂ ਦੀ ਆਵਾਜ਼ ਹੈਗੀ ਆ, ਜੋ ਇਸ਼ੂਜ਼ ਹੈਗੇ ਆ, ਉਹ ਲੋਕਾਂ ਨੂੰ ਮੈਂ ਆਨਸਰ ਦੇ ਸਕਾਂ, ਪਰ ਉਹਨਾਂ ਦੇ ਇਸ਼ੂਜ਼ ਆਟਵਾ ਵੀ ਲੈ ਕੇ ਜਾ ਸਕਾਂ। And so that is really what I'm talking about at the doors. ਪਰ ਖਾਸ ਕਰਕੇ ਜਿਹੜਾ ਇੱਕ ਮੇਨ ਮੁੱਦਾ ਇਸ ਇਲੈਕਸ਼ਨ ਦਾ ਬਣਿਆ ਹੋਇਆ ਹੈਗਾ ਆ, ਉਹ ਇਕਨੋਮੀ ਹੈਗਾ ਆ, ਐਂਡ ਕੌਣ ਇੱਕ ਸਮਝਦਾਰ ਸਹੀ ਤਰੀਕੇ ਦੇ ਨਾਲ ਇਸ ਟਾਈਮ ਦੇ ਵਿੱਚ ਇਸ ਮੁਲਕ ਨੂੰ ਚਲਾ ਸਕਦਾ ਹੈਗਾ ਆ। ਸੋ ਇੱਕ ਨਵਾਂ ਪ੍ਰਾਈਮ ਮਿਨਿਸਟਰ ਹੈਗਾ ਇਸ ਵਕਤ, ਪ੍ਰਾਈਮ ਮਿਨਿਸਟਰ ਮਾਰਕ ਕਾਰਨੀ, ਜੋ ਲਿਬਰਲ ਪਾਰਟੀ ਦੇ ਲੀਡਰ ਹੈਗੇ ਨੇ। ਉਹਨਾਂ ਦਾ ਬਹੁਤ ਹੀ ਬਹੁਤ ਸਾਲਾਂ ਦਾ ਐਕਸਪੀਰੀਅੰਸ ਹੈਗਾ ਕੈਨੇਡੀਅਨ ਇਕਨੋਮੀ 'ਚ ਤੇ ਬਾਕੀ ਦੁਨੀਆ ਦੀ ਇਕਨੋਮੀ 'ਚ। ਇੰਗਲੈਂਡ ਦੇ ਵਿੱਚ ਵੀ ਜਦੋਂ ਬਹੁਤ ਵੱਡਾ ਬ੍ਰੈਕਸਿਟ ਦਾ ਮਸਲਾ ਸੀਗਾ, ਉਹਨਾਂ ਨੇ ਉੱਥੇ ਜਾ ਕੇ ਸੋਲਵ ਕੀਤਾ। ਇਹੀ ਲੋਕ ਚਾਹੁੰਦੇ ਹੈਗੇ ਨੇ ਵੀ ਪੋਲਿਟਿਕਸ ਤੋਂ ਥੋੜਾ ਜਿਹਾ ਹਟ ਕੇ, ਕਿਉਂਕਿ ਗੱਲਾਂ ਤਾਂ ਹਰ ਇੱਕ ਕਰ ਸਕਦਾ ਹੈਗਾ ਆ, ਸਲੋਗਨਸ ਐਂਡ ਲੋਕਾਂ ਨੂੰ ਤੁਸੀਂ ਖਿੱਚ ਸਕਦੇ ਹੋ ਗੱਲ ਕਰਕੇ, ਪਰ ਜਿਹੜਾ ਕੰਮ ਹੈਗਾ, ਕੰਮ ਬੰਦੇ ਦਾ ਬੋਲਦਾ ਹੈਗਾ ਆ। ਐਂਡ ਸੋ ਸਾਡੀ ਕੋਸ਼ਿਸ਼ ਇਹੀ ਹੈਗੀ ਆ ਵੀ ਅਸੀਂ ਕੰਮ ਕਰਕੇ ਦਿਖਾਈਏ, ਐਕਸਪੀਰੀਅੰਸ ਲੈ ਕੇ ਆਈਏ। ਮੈਂ ਵੀ ਪਹਿਲਾਂ ਵਕਾਲਤ ਕੀਤੀ ਹੋਈ ਆ, ਵਕਾਲਤ ਦਾ ਕੰਮ ਵੀ ਕੀਤਾ ਹੋਇਆ, ਸੋ ਮੈਨੂੰ ਵੀ ਬਹੁਤ ਐਕਸਪੀਰੀਅੰਸ ਹੋ ਗਿਆ ਹੈਗਾ ਕਈ ਸਾਲਾਂ ਤੋਂ।
ਇਕਨੋਮਿਕ ਡਿਵੈਲਪਮੈਂਟ ਦੀ ਮੈਂ ਮਿਨਿਸਟਰ ਵੀ ਰਹੀ ਹੈਗੀ ਆ, ਐਂਡ ਇਹ ਮੇਰੀ ਖਾਸ ਫੋਕਸ ਸਾਡਾ ਆਉਣ ਵਾਲੇ ਵਕਤ 'ਚ ਇਹੀ ਹੋਊ, ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਇਸ ਮੁਲਕ ਨੂੰ ਜੋੜ ਕੇ ਰੱਖਣਾ ਤੇ ਇਸ ਮੁਲਕ ਨੂੰ ਚਲਾਉਣਾ।
ਪਰ ਜੇ ਆਪੋਜੀਸ਼ਨ ਦੀ ਗੱਲ ਕੀਤੀ ਜਾਵੇ, ਆਪੋਜੀਸ਼ਨ ਕਹਿੰਦੀ ਹੈ ਵੀ ਇਹ ਸਰਕਾਰ 10 ਸਾਲ ਰਹਿ ਚੁੱਕੀ ਆ ਜੀ ਔਰ ਇਹਨਾਂ ਦੇ ਜਿਹੜੇ ਕੀਤੇ ਵਾਅਦੇ ਨੇ, ਉਹਦੇ ਚ ਕ੍ਰਾਈਮ ਲਾ ਲਈਏ ਆਪਾਂ, ਮਹਿੰਗਾਈ ਦਾ ਮੁੱਦਾ ਲਾ ਲਈਏ ਜਾਂ ਸੇਫਟੀ ਲਾ ਲਈਏ ਸਭ ਤੋਂ ਵੱਡੀ, ਉਹ ਕਹਿੰਦੇ ਇਹਦੇ 'ਚ ਫੇਲ ਹੋਏ ਨੇ। ਪਰ ਜੇ ਆਪਾਂ ਨਵੇਂ ਜਿਹੜੇ ਸਾਡੇ ਲੀਡਰ ਨੇ ਮਾਰਕ ਕਾਰਨੀ, ਉਹਨਾਂ ਨੂੰ ਦੇਖਿਆ ਜਾਵੇ, ਲੋਕ ਉਹਨਾਂ ਲਈ ਥੋੜਾ ਪੋਜ਼ਿਟਿਵ ਸੋਚਦੇ ਨੇ। ਸ਼ਾਇਦ ਇੱਕ ਟਰੂਡੋ ਜਿਹੜੇ ਪ੍ਰਾਈਮ ਮਿਨਿਸਟਰ ਸੀਗੇ ਸਾਡੇ, ਮੇਰੇ ਹਿਸਾਬ ਨਾਲ ਉਹਨਾਂ ਨਾਲ ਦਾ ਬੰਦਾ ਨਹੀਂ ਆ ਸਕਦਾ ਕੋਈ, ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਲੋਕਾਂ ਦਾ ਰੋਸ ਹੁੰਦਾ ਹੈ। ਪਰ ਨਵੇਂ ਜਿਹੜੇ ਲੀਡਰ ਨੇ ਉਹਨਾਂ ਨਾਲ ਜੁੜਿਆ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਇਹ ਜਿਹੜੀਆਂ ਚੀਜ਼ਾਂ ਨੇ ਵੀ ਇਹ ਕਿਵੇਂ ਪਹਿਲ ਦੇ ਆਧਾਰ ਤੇ ਹੱਲ ਕਿਵੇਂ ਕਰੋਗੇ? ਕਿਉਂਕਿ ਲੋਕ ਕਹਿੰਦੇ ਪਾਸਟ ਤਾਂ ਕੀਤੀ ਨਹੀਂ, ਹੁਣ ਕਿਵੇਂ ਕਰੋਗੇ?
ਦੇਖੋ, I think people want somebody who is serious, who has experience. Mark Carney ਸਾਹਿਬ ਜੋ ਹੈਗੇ ਨੇ, ਉਹਨਾਂ ਦਾ ਪਰਸਪੈਕਟਿਵ ਕਾਫੀ ਡਿਫਰੈਂਟ ਹੈਗਾ ਆ। ਠੀਕ ਹੈ, ਮੈਂ ਵੀ ਤੁਹਾਡੇ ਨਾਲ ਐਗਰੀ ਕਰਦੀ ਹੈਗੀ ਆ ਵੀ ਇੰਨੇ ਸਾਲਾਂ ਬਾਅਦ ਵੀ ਕੁਝ ਗਲਤੀਆਂ ਕਈ ਵਾਰ ਲੀਡਰਸ ਤੋਂ ਹੁੰਦੀਆਂ ਹੈਗੀਆਂ ਨੇ ਐਂਡ ਕੁਝ ਲੋਕਾਂ ਦਾ ਫਰਸਟ੍ਰੇਸ਼ਨ ਕੋਈ ਕਈ ਗੱਲਾਂ ਤੋਂ ਸੀ, ਪਰ ਕ੍ਰਾਈਮ ਦੇ ਇਸ਼ੂ ਜੋ ਬਹੁਤ ਜ਼ਰੂਰੀ ਹੈਗਾ ਇਸ ਕਮਿਊਨਿਟੀ ਦੇ ਵਿੱਚ, we are working on that and ਅਸੀਂ ਕਾਫੀ ਕੰਮ ਉਸ ਤੇ ਕੀਤਾ ਵੀ ਹੈਗਾ ਆ। ਇਹ ਜਿਹੜੇ ਇਸ਼ੂ ਉੱਠੇ ਹੈਗੇ ਆ, ਬਹੁਤ ਸਾਰੇ ਮੁਲਕਾਂ ਦੇ ਵਿੱਚ ਉੱਠੇ ਹੈਗੇ ਆ। ਇਹ ਸਿਰਫ ਕੈਨੇਡਾ ਦੇ ਵਿੱਚ ਦਾ ਇਸ਼ੂ ਨਹੀਂ ਹੈਗਾ। ਜੋ ਇਨਫਲੇਸ਼ਨ ਦਾ ਇਸ਼ੂ, ਮਹਿੰਗਾਈ ਦਾ ਇਸ਼ੂ, ਰਾਈਟ, ਇਕਨੋਮਿਕ ਜੋ ਇੰਪੈਕਟ ਆਪਾਂ ਕੋਵਿਡ-19 ਤੋਂ ਬਾਅਦ ਜੋ ਦੇਖੇ ਹੈਗੇ ਨੇ, ਇਹ ਬਹੁਤ ਮੁਲਕਾਂ ਦੇ ਵਿੱਚ ਪਏ ਹੈਗੇ ਆ। ਅਮਰੀਕਾ ਦਾ ਇਨਫਲੇਸ਼ਨ ਆਪਣੇ ਨਾਲੋਂ ਵੀ ਵੱਧ ਹੈਗਾ, ਉਹਨਾਂ ਦੀਆਂ ਗਰੋਸਰੀ ਪ੍ਰਾਈਸਸ ਵੀ ਆਪਣੇ ਨਾਲੋਂ ਵੱਧ ਨੇ ਤੇ ਆਪਣਾ ਇੰਟਰਸਟ ਰੇਟ ਫਿਰ ਵੀ ਬਾਰ-ਬਾਰ ਹੁਣ bank of Canada the governor ਉਸ ਨੂੰ ਡੀਕਰੀਜ਼ ਕਰ ਰਿਹਾ ਹੈਗਾ ਸੋ that ਲੋਕਾਂ ਨੂੰ ਰਾਹਤ ਮਿਲ ਸਕੇ। So this we have been working hard and making sure ਵੀ ਜਿਹੜੇ ਵੀ ਇਸ਼ੂਜ਼ ਟਾਈਮ ਟੂ ਟਾਈਮ ਉੱਠਦੇ ਹੈਗੇ ਆ, ਨੈਚੁਰਲੀ ਉੱਠਦੇ ਹੈਗੇ ਆ, ਸਾਈਕਲ ਹੁੰਦੇ ਹੈਗੇ ਆ ਇਕਨੋਮੀ ਦੇ, ਉਸ ਸਾਈਕਲਸ ਨੂੰ ਅਸੀਂ ਕਨਫਰੰਟ ਕਰ ਸਕਦੇ ਹਾਂ, ਉਸ ਚੈਲੰਜਸ ਨੂੰ ਅਸੀਂ ਸੋਲਵ ਕਰ ਸਕਦੇ ਹੈਗੇ ਆ ਤੇ ਸੋਲਵ ਕਰਾਂਗੇ ਵੀ।
ਤੇ ਜੇ ਟੈਰਿਫ ਦੀ ਗੱਲ ਆਪਾਂ ਲੈ ਕੇ ਕਰੀਏ, ਜਿਵੇਂ ਟਰੰਪ ਕੰਨੀਓਂ ਲਗਾਏ ਜਾ ਰਹੇ ਨੇ, ਉਹਦੇ ਕਰਕੇ ਵੀ ਲੋਕ ਥੋੜਾ ਜਿਹਾ ਵਰੀਡ ਨੇ ਔਰ ਲੋਕ ਪੈਨਿਕ ਵੀ ਨੇ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ, 2 ਕੁ ਦਿਨ ਪਹਿਲਾਂ ਪ੍ਰੈਜ਼ੀਡੈਂਟ ਟਰੰਪ ਤੇ ਪ੍ਰਾਈਮ ਮਿਨਿਸਟਰ ਕਾਰਨੀ ਦੀ ਗੱਲਬਾਤ ਹੋਈ ਹੈਗੀ ਆ। ਉਸ ਤੋਂ ਬਾਅਦ ਪ੍ਰੈਜ਼ੀਡੈਂਟ ਟਰੰਪ ਦਾ ਰਿਸਪੌਂਸ ਕਾਫੀ ਪੋਜ਼ਿਟਿਵ ਸੀ। ਕਹਿੰਦੇ ਸੀ ਇੱਕ ਬਹੁਤ ਕੰਸਟਰਕਟਿਵ, ਪ੍ਰੋਡਕਟਿਵ ਕਨਵਰਸੇਸ਼ਨ ਸੀ ਤੇ ਉਹ ਰਲ ਮਿਲ ਕੇ ਕੈਨੇਡਾ ਦੇ ਨਾਲ ਕੰਮ ਕਰਨਾ ਚਾਹੁੰਦੇ ਆ ਸੋ that ਦੋਨਾਂ ਦੇ ਮੁਲਕਾਂ ਦੇ ਵਿੱਚ ਇੱਕ ਪੋਜ਼ਿਟਿਵ ਐਗਰੀਮੈਂਟ ਐਂਡ ਦੋਨਾਂ ਮੁਲਕਾਂ ਨੂੰ ਫਾਇਦਾ ਹੋ ਸਕੇ। So we're going to work with them. We're willing to work with anybody, and I think ਜੋ ਮਾਰਕ ਕਾਰਨੀ ਦਾ ਤਰੀਕਾ ਹੈਗਾ ਗੱਲ ਕਰਨ ਦਾ, ਉਹ ਰਿਸਪੈਕਟ ਕਾਫੀ ਮੰਗ ਵੀ ਰਹੇ ਹੈਗੇ ਆ ਤੇ ਉਹਨਾਂ ਨੂੰ ਮਿਲ ਵੀ ਰਹੀ ਆ।
ਸੋ ਰੂਬੀ ਜੀ, ਸਾਡੇ ਕੰਨੀਓਂ ਬੈਸਟ ਵਿਸ਼ੇਸ। ਸੋ ਮਿਲਦੇ ਹਾਂ ਜੀ ਅਗਲੇ ਕਿਸੇ ਇੰਟਰਵਿਊ ਦੇ। ਧੰਨਵਾਦ ਜੀ, thank you.
Thank you, thank you so much.